ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਇਹ ਇੱਕ ਬੇਲ ਜੀ ਉੱਗਿਆ ਜੀ, ਤਾਂ ਕ- ਕਿਸੇ ਦੋਸਤ ਮਿੱਤਰ ਤੋਂ ਪਤਾ ਕੀਤਾ ਵੀ ਇਹ ਕੀ ਆ। ਉਹ ਕਹਿੰਦੇ ਵੀ ਇਹ ਪਾਲਕ ਆ ਗਰਮੀ ਰੁੱਤ ਦੀ ਤੇ ਦੱਖਣ ਏਰੀਏ 'ਚ ਵੱਧ ਹੁੰਦੀ ਆ ਤੇ ਪਾਲਕ ਵਾਲੇ ਸਾਰੇ ਗੁਣ ਨੇ ਤੇ ਇਹ ਘੱਟ ਪਾਣੀ ਨਾਲ ਹੋ ਜਾਂਦੀ ਹੈ, ਕਿਸੇ ਪੰਛੀ ਨੇ ਬੀਜੀ ਆ। ਆਪਾਂ ਨੂੰ ਤਾਂ ਇਹ ਸੀਗਾ ਵੀ ਇਹ ਬੇਲ ਕਿਹੜੀ ਉੱਗੀ ਨਵੀਂ ਉਹ। ਤੇ ਗੁਲਾਬੀ ਛੋਟੇ ਛੋਟੇ ਫੁੱਲ ਹੁੰਦੇ ਨੇ। ਆ ਦੇਖੋ, ਜਿੱਕਣ ਆਪਣੀ ਪਾਲਕ ਦਾ ਪੱਤੇ ਦਾ ਡਿਜ਼ਾਈਨ ਥੋੜ੍ਹਾ ਜਿਹਾ ਹੋਰ ਹੈ, ਓਕਣੇ ਨਰਮੀ ਆ। ਇਹ ਪੁਰਾਣਾ ਪੱਤਾ, ਇਸ ਲਈ ਜੀ ਗਰੀਨਰੀ ਘੱਟ ਆ ਰਹੀ ਹੈ, ਪਰ ਕਿਉਂਕਿ ਆਪਾਂ ਪਾਣੀ ਵੀ ਨਹੀਂ ਲਾਇਆ ਹੋਇਆ, ਇਸ ਲਈ ਸੋਕੇ 'ਚ ਆ। ਪਰ ਫਿਰ ਵੀ ਇਹ ਕੁਦਰਤੀ ਖੇਤੀ ਵਿੱਚ ਉਸ ਤਰ੍ਹਾਂ ਕਾਮਯਾਬ ਹੋ ਰਹੀ ਹੈ। ਸੋ ਪੰਛੀ ਬਹੁਤ ਕੁਝ ਬੀਜਦੇ ਨੇ ਖੇਤਾਂ 'ਚ, ਕਿਉਂਕਿ ਬੀਜ ਖਾਂਦੇ ਨੇ, ਰੁੱਖ ਵੀ ਲਾਉਂਦੇ ਨੇ, ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਬੇਲਾਂ ਲਾਉਂਦੇ ਨੇ। ਤੇ ਆਹ ਇਹਦੇ ਫੁੱਲ ਨੇ, ਇਹਨਾਂ ਤੋਂ ਹੁਣ ਬੀਜ ਤਿਆਰ ਹੋਊਗਾ ਜਿਹੜੇ ਪੰਛੀ ਖਾਂਦੇ ਰਹਿੰਦੇ ਨੇ ਜਾਂ ਅੱਗੇ ਵੀ ਫੈਲਾਉਂਦੇ ਨੇ। ਤੇ ਖਾਸ ਗੱਲ ਹੈ ਵੀ ਇਹ ਕੋਈ ਸੇਵਾ ਸੰਭਾਲ ਲਈ ਕੋਈ ਪਾਣੀ ਨਹੀਂ, ਤੇ ਗਰਮੀ ਰੁੱਤ 'ਚ ਆਪਣੇ ਕੋਲ ਪਾਲਕ ਆ ਸਕਦੀ ਆ ਜਾਂ ਹੋ ਗਈ। ਤੇ ਇਹਦੇ ਵਿੱਚ ਜਿੰਨੇ ਵੀ ਖੁਰਾਕੀ ਤੱਤ ਪਾਲਕ ਦੇ ਦੂਜੀ 'ਚ ਨੇ, ਨਿਊਟ੍ਰੀਸ਼ਨ ਨੇ, ਉਹ ਸਾਰੇ ਇਹਦੇ ਵਿੱਚ ਮੌਜੂਦ ਨੇ। ਤੇ ਖਾਸ ਗੱਲ ਹੈ ਵੀ ਇਹ ਦਰਖਤ 'ਤੇ ਚੜ੍ਹ ਜਾਂਦੀ, ਤਾਂ ਇਹਦੇ ਮਤਲਬ ਆਪਣੇ ਕੋਲ ਜ਼ਿਆਦਾ ਮਾਤਰਾ 'ਚ ਪਾਲਕ ਪੈਦਾ ਹੋ ਜੂ। ਜਿਹੜੇ ਪਹਿਲਾਂ ਪੱਤੇ ਸਨ ਉਹ ਵੱਡੇ ਸਨ, ਜਿਹੜੇ ਹੁਣ ਦੇ ਪੱਤੇ ਨੇ ਉਹ ਛੋਟੇ ਨੇ, ਪਰ ਦੇਖੋ ਤੁਸੀਂ ਬਿਲਕੁਲ ਪਾਲਕ ਦਾ ਉਹੀ ਡਿਜ਼ਾਈਨ ਆ, ਉਹੀ ਕੋਸਾ। ਸੋ ਆਪਾਂ ਇਹ ਇੱਕ ਕੁਦਰਤੀ ਖੇਤੀ 'ਚ ਕੁਦਰਤ ਦੁਆਰਾ ਬੀਜੀ ਗਈ ਪਾਲਕ ਆ ਜੋ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਧੰਨਵਾਦ ਉਹਨਾਂ ਪੰਛੀਆਂ ਦਾ ਜਿਹੜੇ ਕੁਦਰਤੀ ਖੇਤੀ 'ਚ ਆਪਣਾ ਕੰਮ ਕਰਦੇ ਨੇ, ਰੋਲ ਅਦਾ ਕਰਦੇ ਨੇ ਤੇ ਇੱਥੇ ਰਹਿੰਦੇ ਨੇ ਤੇ ਨਵੀਆਂ ਨਵੀਆਂ ਰੁੱਖ ਜਾਂ ਜੜੀ ਬੂਟੀਆਂ ਉੱਗਦੀਆਂ ਨੇ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।